Welcome to Khanna News Live. Khanna ਦੇ ਕਬਜ਼ਾ ਮਿਲ ਰੋਡ ਤੇ ਘਰ ਵਿੱਚ ਰਹਿੰਦੇ ਮਾਂ ਪੁੱਤ ਨੂੰ ਰੱਸੀ ਨਾਲ ਬੰਨ੍ਹ ਕੇ ਡਾਕਾ ਮਾਰਨ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮੁਖੀ ਮੁਹੰਮਦ ਤਾਲਬ ਨੇ ਦੱਸਿਆ ਕਿ ਮੈਂ ਅਤੇ ਮੇਰੀ ਮਾਤਾ ਰਾਤ ਸਮੇਂ ਸੁੱਤੇ ਪਏ ਸੀ ਤਾਂ ਕਰੀਬ 1 ਵਜੇ ਦੋ ਵਿਅਕਤੀ ਛੁਰੇ ਅਤੇ ਤੇਜ਼ਧਾਰ ਹਥਿਆਰ ਨਾਲ ਘਰ ਵਿੱਚ ਦਾਖਲ ਹੋਏ, ਜਿਨ੍ਹਾਂ ਨੇ ਮੇਰੇ ਅਤੇ ਮੇਰੀ ਮਾਤਾ ਨੂੰ ਮੋਬਾਈਲ ਕੇਬਲ ਨਾਲ ਬੰਨ੍ਹ ਕੇ ਸਾਡੀ ਕੁੱਟਮਾਰ ਕੀਤੀ ਅਤੇ ਸਾਡੇ ਘਰ ਵਿੱਚ ਵੱਡੀ ਰਕਮ ਤੇ 5.5 ਤੋਲੇ ਸੋਨਾ ਮੌਜੂਦ ਸੀ, ਜਿਸ ਨੂੰ ਲੱਭਣ ਲਈ ਲੁਟੇਰਿਆਂ ਨੇ ਘਰ ਨੂੰ ਉਥਲ-ਪੁਥਲ ਕਰ ਦਿੱਤਾ। ਜਦੋਂ ਚੋਰਾਂ ਨੂੰ ਕੁਝ ਨਾ ਲੱਭਿਆ ਤਾਂ ਉਹ ਸਾਡੀ ਕੁੱਟਮਾਰ ਕਰਕੇ ਚਲੇ ਗਏ। ਸਵੇਰੇ ਚੋਰਾਂ ਦੇ ਜਾਣ ਤੇ ਉਹਨਾਂ ਨੇ ਆਪਣੇ ਆਪ ਨੂੰ ਖੋਲ੍ਹ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਹਨਾਂ ਕਿਹਾ ਕਿ ਕੱਪੜਿਆਂ ਵਿੱਚ ਲੁਕੋ ਕੇ ਰੱਖਿਆ ਸੋਨਾ ਅਤੇ ਪੈਸੇ ਬਚ ਗਏ। ਇਸ ਮੌਕੇ ਐਸਪੀਡੀ ਸੌਰਵ ਜਿੰਦਲ, ਡੀਐਸਪੀ ਹਰਜਿੰਦਰ ਸਿੰਘ ਗਿੱਲ ਅਤੇ ਅਰਜਿੰਦਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਗਲਾ ਬੰਨਿਆ ਸੀ ਤੁਹਾਡਾ?
ਹਾਂਜੀ, ਇਹ ਗਲਾ ਘੋਟਿਆ ਗਿਆ ਜੀ ਪਹਿਲਾਂ, ਉਸ ਤੋਂ ਬਾਅਦ
ਪਹਿਲਾਂ
ਕੁੱਟਿਆ ਤੁਹਾਨੂੰ?
ਬੰਨਿਆ ਗਿਆ। ਹਾਂਜੀ।
ਅੱਛਾ
ਕਿੰਨੇ ਕਿੰਨੇ ਮੁੰਡੇ ਸੀਗੇ?
ਮੁੰਡੇ ਚਾਰ ਸੀਗੇ ਜੀ ਜਿਹੜੇ ਮੈਂ ਦੇਖੇ ਨੇ।
ਕਿੰਨੀ ਉਮਰ ਸੀ? ਕਿੰਨੀ ਉਮਰ?
ਉਮਰ ਇਹੀ ਕੋਈ 25 ਤੋਂ 30 ਦੇ ਵਿੱਚ ਵਿੱਚ।
ਅੱਛਾ।
ਮੋਨੇ ਸੀ ਕਿ ਸਰਦਾਰ ਸੀ?
ਮੋਨੇ ਸੀਗੇ ਜੀ।
ਅੱਛਾ, ਤੇ ਹੱਥ ਤੇ ਹੀ ਮਾਰਿਆ ਦਿਖਾਣਾ?
ਜਦੋਂ
ਹੱਥ 'ਤੇ ਜੀ, ਇਹ ਜਦ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ, ਦੰਦ ਦੁੰਦ ਮਾਰੇ ਉਹਨਾਂ ਨੇ।
ਅੱਛਾ, ਕੋਈ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਇਹ ਗੱਲ ਪਾ ਯਾਰ ਆ ਕਰ ਬਾਈ।
ਹਾਂਜੀ, ਚਾਕੂ ਛੁਰੀ ਵਗੈਰਾ ਸੀਗੀਆਂ ਉਹਨਾਂ ਕੋਲ।
ਅੱਛਾ,
ਹਾਂਜੀ।
ਕੀ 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 ਸੀ ਹਥਿਆਰ ਉਹਨਾਂ ਕੋਲ? ਕੋਈ ਦਾਅ ਦੂ ਵੀ ਸੀਗਾ?
ਸਰ ਨਹੀਂ, ਉਹਨਾਂ ਨੇ ਛੁਰੀ ਤਾਂ ਰੱਖੀ ਹੋਈ ਸੀ ਮੇਰੀ ਗਰਦਨ 'ਤੇ, ਦੇਖੋ ਜਦ ਮੈਨੂੰ ਬੰਨ੍ਹ ਕੇ ਸਿੱਟਿਆ ਹੋਇਆ ਸੀਗਾ ਕਿ ਰੌਲਾ ਨਾ ਪਾਵੇ।
ਅੱਛਾ, ਗੁਰੂ ਸੂਰੇ। ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲ ਆ ਇਹ?
ਇਹ 12 ਤੋਂ 3 ਵਜੇ ਦੇ ਵਿੱਚ ਵਿੱਚ ਦੀ ਗੱਲ ਹੈ।
2-3 ਘੰਟੇ ਰਹੇ ਇੱਥੇ ਉਹ?
ਹਾਂਜੀ, 3 ਘੰਟੇ ਰਹੇ ਨੇ ਜੀ ਉਹ ਉਰੇ।
ਕਿੰਨੇ ਘੰਟੇ ਰਹੇ ਇੱਥੇ ਉਹ? ਫਿਰ ਤੁਸੀਂ ਕਿਵੇਂ ਫਿਰ ਨਿਕਲੇ ਇੱਥੋਂ?
ਨਹੀਂ ਸਰ, ਉਹਨਾਂ ਨੇ ਮੈਨੂੰ ਜਿਵੇਂ ਬੰਨ੍ਹ ਕੇ ਸਿੱਟ ਤਾ ਨਾ, ਮਤਲਬ ਕਿ ਮੇਰੇ ਪੈਰ ਚਾਰਜਰ ਦੀ ਡਾਟਾ ਕੇਬਲ ਨਾਲ ਬੰਨ੍ਹਤੇ ਸੀਗੇ।
ਅੱਛਾ ਜੀ।
ਉਹ ਮੈਂ ਜ਼ੋਰ ਲਾ ਕੇ ਖੁੱਲ੍ਹ ਜੀ ਗਈ ਉਹ।
ਹਾਂ।
ਫਿਰ ਜਦ ਉਹ ਚਲੇ ਗਏ, ਫਿਰ ਦਰਵਾਜ਼ਾ ਖੁੱਲ੍ਹਾ ਸੀਗਾ ਉਹ।
ਅੱਛਾ ਜੀ।
ਫਿਰ ਮੈਂ ਭਾਈ ਨੂੰ ਆਵਾਜ਼ ਮਾਰੀ ਜਾ ਕੇ।
ਅੱਛਾ ਅੱਛਾ ਜੀ। ਫਿਰ ਕਿੰਨੇ ਵਜੇ ਦਾਖਲ ਹੋਏ ਤੁਸੀਂ ਜਾ ਕੇ ਹਸਪਤਾਲ?
ਇਹ ਜੀ 3:45, 3:45 ਵਜੇ।
ਅੱਛਾ,
ਤੇ ਤੁਹਾਡੇ ਮਾਤਾ ਜੀ ਦੇ ਵੀ?
ਹਾਂਜੀ।
ਤੇ ਕੀ ਨਾਂ ਹੈ ਉਹਨਾਂ ਦੇ ਮਾਤਾ ਜੀ ਦਾ?
ਮੀਨਾ।
ਤੇ ਤੁਹਾਡਾ?
ਤੁਹਾਡਾ ਕੀ ਨਾਮ ਆ?
ਤਾਲਿਬ।
ਤਾਲਿਬ।
ਹਾਂਜੀ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
ਠੀਕ।
25 ਸਾਲ।
ਤੇ ਮਾਤਾ ਜੀ ਕਿੰਨੀ ਉਮਰ ਹੈ ਜੀ?
62 63 ਸਾਲ।
ਤੇ ਮਾਤਾ ਦੇ ਸੱਟਾਂ ਲੱਗੀਆਂ?
ਕੀ ਕੰਮ ਕਰਦੇ ਹੋ?
ਹਾਂਜੀ।
ਹਾਂਜੀ।
ਉਹਨਾਂ ਦੇ ਦੰਦ 'ਚ ਥੋੜ੍ਹੀ ਪ੍ਰੋਬਲਮ ਆ, ਬਾਕੀ ਮੂੰਹ ਮਾ 'ਤੇ ਟੇਪ ਵਗੈਰਾ ਬੰਨੀ ਆ, ਉਹਦੇ ਕਰਕੇ ਸੱਟ ਆਈ ਹੋਈ ਹੈ।
ਅੱਛਾ, ਤੇ ਜਿਹੜਾ ਸਮਾਨ ਸਮੂਨ ਜਿਹੜਾ ਖਿਲ ਰਿਹਾ ਪਿਆ ਸਾਰਾ, ਜਿਹੜਾ ਪੇਟੀ ਪੁੱਟੀ ਜੋ ਵੀ ਇਹਨਾਂ ਸਮਾਨ ਉਹਨਾਂ ਨੇ ਕੀਤਾ ਹੈ, ਖਿਲਾਰਿਆ, ਕੋਈ ਲੈ ਗਏ ਕੋਈ ਚੀਜ਼ ਹੁਣ?
ਖਿਲਾਰਿਆ ਜੋ ਉਹਨਾਂ ਨੇ।
ਨਹੀਂ ਸਰ, ਵੈਸੇ ਤਾਂ ਸਾਰੀ ਚੀਜ਼ ਹੈਗੀ ਆ ਕੋਈ ਐਸੀ।
ਉਹ ਤੁਸੀਂ ਬਚਾ ਲਿੱਤਾ ਕਿ?
ਹਾਂਜੀ, ਬਚਾਅ ਹੋ ਗਿਆ।
ਉਹਨਾਂ ਨੇ ਫੁੱਲ ਆਫ ਲਾਈ ਕੀਤੀ ਸਾਰੀ?
ਹਾਂਜੀ।
ਕਿੰਨੀ ਦੇਰ ਕਿੰਨਾ ਦੇਰ ਰਹੇ ਫੁੱਲ
ਉਹਨਾਂ ਪੂਰੇ 2.5-3 ਘੰਟੇ ਰਹੇ ਨੇ ਜੀ।
ਕੀ 2.5-3 ਘੰਟੇ ਕੀ ਕਰਦੇ ਰਹੇ ਉੱਥੇ ਉਹ?
ਫੋਲਦੇ ਰਹੇ ਨੇ?
ਬਸ ਜੀ, 1-1.5 ਘੰਟਾ ਤਾਂ ਉਹ ਮੇਰੇ ਨਾਲ ਹੀ ਘੁਲੀ ਗਏ।
ਅੱਛਾ,
ਅੱਛਾ,
ਪਹਿਲਾਂ ਦੋ ਜਣੇ ਸੀਗੇ, ਫਿਰ ਮੈਂ ਉਹਨਾਂ ਤੋਂ ਕਾਬੂ ਨਹੀਂ ਆਇਆ, ਫਿਰ ਇੱਕ ਬੰਦਾ ਹੋਰ ਆਇਆ।
ਹਾਂ, ਬਾਅਦ ਚ ਆਇਆ ਹੈ।
ਹਾਂਜੀ।
ਅੱਛਾ,
ਉਹ ਕਿਹੜੇ ਪਾਸੇ ਦੀ ਆਇਆ ਮੁੰਡਾ?
ਪਤਾ ਨਹੀਂ ਜੀ ਮੈਨੂੰ ਤਾਂ, ਕਮਰੇ ਲਾਈਟਾਂ ਬੰਦ ਸੀਗੀਆਂ, ਕੁਛ ਪਤਾ ਨਹੀਂ ਲੱਗ ਰਿਹਾ ਸੀਗਾ।
ਅੱਛਾ, ਹੂੰ।
ਮੂੰਹ 'ਤੇ ਕੱਪੜਾ ਸਿੱਟਤਾ ਸੀ ਉਹਨਾਂ ਨੇ।
ਮਾਤਾ ਜੀ ਦੀ ਕੁੱਟਮਾਰ ਕੀਤੀ ਇਹਨਾਂ ਨੇ?
ਹਾਂਜੀ, ਉਹਨਾਂ ਦੇ ਮੂੰਹ ਮਾ ਬੰਨ੍ਹ ਕੇ, ਮਤਲਬ ਉਹਨਾਂ ਨੂੰ ਪੈਰ ਪੂਰ ਸਾਰੇ ਹੱਥ ਚੀਜ਼ ਬੰਨ੍ਹ ਕੇ ਟੇਪ ਮਾਰ ਕੇ ਐਂ ਸਿੱਟਿਆ ਸੀ ਮੰਜੇ 'ਤੇ।
ਸਮਾਨ ਕਿਵੇਂ ਬਚ ਗਿਆ ਫਿਰ? ਉਹਨਾਂ ਨੂੰ ਪਤਾ ਨਹੀਂ ਲੱਗਾ ਜਾਂ ਕੀ ਗੱਲ ਹੋਈ?
ਉਹ ਵੀ ਪਤਾ ਨਹੀਂ ਲੱਗਿਆ ਜੀ ਉਹਨਾਂ ਨੂੰ।
ਅੱਛਾ।
ਹਾਂਜੀ।
ਕੀ ਦੱਸਦੇ ਨੇ ਜੀ?
ਆਹ ਦੱਸਦੇ ਨੇ ਕਿ ਮੁੰਡੇ 20 ਸੇ 25 ਸਾਲ ਦੇ ਵਿੱਚ ਕੇ ਮੁੰਡੇ ਸੀਗੇ, ਤਿੰਨੋਂ ਚਾਰੋਂ ਜਿਹੜੇ।
ਸਰਦਾਰ ਸਾਰੇ ਕਿ ਮੋਨੇ ਸੀਗੇ?
ਮੋਨੇ ਦੱਸ ਰਹੇ ਨੇ।
ਮੋਨੇ ਸੀਗੇ, ਮੂੰਹ ਬੱਧੇ ਸੀਗੇ?
ਹਾਂਜੀ, ਮੂੰਹ ਬੰਦੇ ਹੋਏ ਨੇ, ਮੂੰਹ ਮਾਸਕ ਵਗੈਰਾ ਲਾਇਆ ਸੀ ਉਹਨਾਂ ਨੇ ਕੁਝ ਥੋੜਾ ਮੋਟਾ, ਬਾਕੀ ਮੂੰਹ ਸਾਫ਼ ਸੀਗੇ ਉਹਨਾਂ ਦੇ।
ਇਹ ਨਹੀਂ ਪਤਾ ਲੱਗਾ ਆਏ ਕਾਤੇ ਨੇ ਉਹ?
ਨਹੀਂ, ਆ ਪਤਾ ਨਹੀਂ ਲੱਗਿਆ। ਉਹ ਦਰਵਾਜ਼ਾ ਖੋਲ ਕੇ ਪੈਦਲ ਗਏ ਹੈ, ਇਹ ਤਾਂ ਇਹਨਾਂ ਨੂੰ ਪਤਾ ਹੈ। ਲੇਕਿਨ ਆਉਣ ਵੇਲੇ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਕਿੱਥੇ ਨੂੰ ਚੜੇ ਨੇ ਉਹ, ਕਿੱਥੇ ਨੂੰ ਆਏ ਨੇ, ਕਿਵੇਂ ਪਹੁੰਚੇ ਉਹ ਘਰ।
ਜਦੋਂ ਇੱਥੋਂ ਗਏ ਨੇ, ਇਹਨਾਂ ਨੂੰ ਹੋਸ਼ ਸੀਗੀ?
ਮੁੰਡੇ ਨੂੰ ਹੋਸ਼ ਸੀਗੀ ਥੋੜੀ ਜੀ। ਮੁੰਡਾ ਫਿਰ ਘਿਸਰਦਾ ਘਿਸਰਦਾ ਆਪਣੇ ਭਾਈ ਦਾ ਨਾਲ ਹੀ ਮਕਾਨ ਹੈ ਉਹਨਾਂ ਦਾ, ਤਕਰੀਬਨ 100 ਮੀਟਰ ਤੇ, ਉਹਨਾਂ ਦੇ ਘਰ ਤੱਕ ਪਹੁੰਚਾ। ਉਹਨਾਂ ਨੂੰ ਜਦ ਮਤਲਬ ਲਾਤਾਂ ਦੇ ਨਾਲ ਜਦ ਮਤਲਬ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਨੇ ਦਰਵਾਜ਼ਾ ਖੋਲ ਕੇ ਦੇਖਿਆ ਤਾਂ ਜਦ ਮਤਲਬ ਪਤਾ ਚੱਲਾ ਕਿ ਵੀ ਇਹ ਐ ਕਰਕੇ ਹਾਲਾਤ ਹੈ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਥੇ ਦੇ ਹਾਲਾਤਾਂ ਬਾਰੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਜੀ ਪ੍ਰਸ਼ਾਸਨ ਕੇ ਉੱਪਰ ਪੂਰਾ ਵਿਸ਼ਵਾਸ ਵੀ ਹੈ। SHO ਸਾਹਿਬ ਖੁਦ ਮੌਜੂਦ ਨੇ, ਉੱਥੇ ਪਹੁੰਚੇ ਨੇ, ਪੂਰੀ ਟੀਮ ਪਹੁੰਚੀ ਹੈ, CID ਕੀ ਟੀਮ ਪਹੁੰਚੀ ਹੋਈ ਹੈ, ਪੂਰੇ ਪ੍ਰਸ਼ਾਸਨ ਦੇ ਤਹਿਤ ਜੇ ਮਤਲਬ ਮੁਤਾਇਨ।
ਉਹ ਤੇ ਤੁਹਾਨੂੰ ਇਤਬਾਰ ਆ, ਜਿਹੜੇ ਇੱਥੇ ਦੇ ਹਾਲਾਤ ਕਿਹੋ ਨੇ, ਨਸ਼ਿਆਂ ਦਾ ਬੜਾ ਜ਼ੋਰ ਆ ਇਲਾਕੇ ਦੇ ਵਿੱਚ।
ਸਰ, ਖੰਨਾ ਦੇ ਵਿੱਚ SSP ਸਾਹਿਬਾ ਬਹੁਤ ਕੋਸ਼ਿਸ਼ ਵੀ ਕਰ ਰਹੀ ਹੈ ਔਰ ਬਹੁਤ ਹੱਦ ਤੱਕ ਬਾਕਾਇਦਾ ਮਤਲਬ ਕਾਮਯਾਬੀ ਮਿਲੀ ਹੈ। ਲੇਕਿਨ ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਜਿੱਥੇ ਤੁਸੀਂ ਖੜੇ ਹੋ।
ਇਹ ਇਲਾਕਾ ਕਿਹੜਾ?
ਚਾਰ ਸਾਹਿਬ,
ਸਿਟੀ ਕਿਹੜੀ ਪੈਂਦੀ ਹੈ ਇਹ? ਇਹ ਕਿਹੜਾ ਇਲਾਕਾ ਪੈਂਦਾ ਇਹ?
ਇਹ ਇਲਾਕਾ ਕਬਜ਼ਾ ਫੈਕਟਰੀ ਨੂੰ ਕਿਹਾ ਜਾਂਦਾ ਹੈ।
ਥਾਣਾ ਕਿਹੜਾ ਪੈਂਦਾ ਇਹਨੂੰ?
ਇਹ ਥਾਣਾ ਸਿਟੀ 2 ਪੈਂਦਾ ਜੀ।
ਅੱਛਾ ਜੀ।
ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਨਸ਼ੇ ਦਾ ਬਿਲਕੁਲ ਭਰਮਾਰ ਹੈ ਔਰ ਇਹ ਬਹੁਤ ਸਾਰੇ ਝੁੱਗੀਆਂ ਰਹਿੰਦੀਆਂ, ਜੋ ਝੁੱਗੀਆਂ ਵਾਲੇ ਪਏ ਨੇ। ਇਨ ਝੁੱਗੀਆਂ ਵਾਲਿਆਂ ਨੇ ਬਾਕਾਇਦਾ ਇਹਨਾਂ ਨੂੰ ਅਸੀਂ ਖੁਦ ਵੀ ਕਈ ਵਾਰੀ ਮਸਜਿਦ ਕੇ ਨਾਲ ਵੀ ਝੁੱਗੀਆਂ ਨੇ, ਅਸੀਂ ਉਹਨਾਂ ਨੂੰ ਜਾ ਜਾ ਕੇ ਰਿਕੁਐਸਟ ਵੀ ਕਰ ਚੁੱਕੇ ਹਾਂ ਵੀ ਤੁਸੀਂ ਆਹ ਕੰਮ ਨਾ ਕਰੋ ਉਰੇ, ਲੇਕਿਨ ਧੜੱਲੇ ਕੇ ਨਾਲ ਰੋਜ਼ ਨਾ ਨਸ਼ਾ ਤਾਂ ਵਿਕ ਰਿਹਾ ਹੈ ਬਰਾਬਰ ਇਸ ਇਲਾਕੇ 'ਚ ਨਸ਼ਾ।
ਪਰ ਤੁਸੀਂ ਪੁਲਿਸ ਨੂੰ ਕਦੀ ਸੂਚਨਾ ਨਹੀਂ ਦਿੱਤੀ ਇਹਦੀ ਵੀ ਥਾਣਾ ਨਸ਼ਾ ਵਿਕ ਰਿਹਾ?
ਸੂਚਨਾ ਹੈ ਸਰ, ਪੁਲਿਸ ਵਾਲੇ ਵੀ ਆਉਂਦੇ ਆ, ਪਕੜਤੇ ਵੀ ਹੈ, ਫਿਰ ਆ ਜਾਂਦੇ ਆ ਉਹ। ਲੇਕਿਨ ਸਭ ਤੋਂ ਬੜੇ ਜੋ ਮਤਲਬ ਇਹ ਜੋ ਕ੍ਰਾਈਮ ਹੈ, ਇਹ ਝੁੱਗੀਆਂ ਕੇ ਰਾਹੀਂ ਹੋ ਰਿਹਾ ਹੈ ਉਰੇ।
ਹਾਂਜੀ।
ਇੱਕ ਮਿੰਟ ਸਰ, ਇੱਕ ਮਿੰਟ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ ਸੀ ਤਾਲਿਬ ਲੜਕੇ ਵੱਲੋਂ, ਜਿਹਦੀ ਉਮਰ ਕਰੀਬ 24 ਸਾਲ ਹੈ ਤੇ ਚੂਨਾ ਭੱਠੀ ਮੁਹੱਲੇ ਦੇ ਵਿੱਚ ਨੇੜੇ ਕਬਜ਼ਾ ਫੈਕਟਰੀ ਇਹਦਾ ਘਰ ਹੈ। ਇਹ ਕਹਿੰਦਾ ਵੀ ਰਾਤ ਕਰੀਬ ਜਿਹੜਾ 12 ਤੋਂ 2 ਦੇ ਵਿੱਚ ਇਹਦੇ ਘਰੇ ਦੋ ਤਿੰਨ ਵਿਅਕਤੀ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਬੰਨ੍ਹ ਕੇ ਤੇ ਇਹਨਾਂ ਦੇ ਘਰੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਅਸੀਂ ਜਿਹੜੀ ਸਾਡੀ ਟੀਮ ਹੈ, ਜਦੋਂ ਸਾਨੂੰ ਸੂਚਨਾ ਮਿਲਣ ਤੇ ਸਾਡੇ DSP Khanna, SHO city 2 Khanna, DSP D ਤੇ ਮੇਰੇ ਵੱਲੋਂ ਵੀ ਇਹ ਮੌਕਾ ਦੇਖਿਆ ਗਿਆ ਤੇ ਮੁੱਢਲੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਇਹਨਾਂ ਦਾ ਕੋਈ ਜਿਹੜਾ ਕੋਈ ਕੀਮਤੀ ਸਮਾਨ ਜਾਂ ਸੋਨਾ ਜਾਂ ਕੋਈ ਕੈਸ਼ ਚੋਰੀ ਨਹੀਂ ਹੋਇਆ, ਇੱਕ ਇਹਨਾਂ ਦੀ ਅਟੈਂਪਟ ਹੋਈ ਹੈ। ਬਾਕੀ ਅਸੀਂ ਇਸ ਮਾਮਲੇ ਦੇ ਵਿੱਚ ਕੇਸ ਰਜਿਸਟਰ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਕੌਣ ਵਿਅਕਤੀ ਸੀ, ਕੀ ਉਹਨਾਂ ਦਾ ਮੋਟਿਵ ਸੀ ਤੇ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ।
Thank you.
Sir, Khanna ਵਿੱਚ ਤੁਹਾਡੀ ਨਵੀਂ ਪੋਸਟਿੰਗ ਹੈ, ਖੰਨਾ ਵਿੱਚ ਕ੍ਰਾਈਮ ਬਹੁਤ ਵਧਿਆ, ਰੀਸੈਂਟਲੀ ਹੁਣੇ ਬੰਦਿਆਂ ਦੇ ਹੱਥ ਕੱਟੇ ਗਏ ਨੇ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਦੇਖੋ, ਜਿਹੜਾ ਇੱਕ ਇਹ ਲੜਾਈ ਝਗੜਾ ਵੀ ਹੋਇਆ ਸੀ, ਇਸ ਮਾਮਲੇ ਦੇ ਵਿੱਚ ਵੀ ਖੰਨਾ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਧਾਰਾ 307 ਦਾ ਵੀ ਵਾਧਾ ਕੀਤਾ ਗਿਆ ਤੇ ਇਹਦੇ ਵਿੱਚ ਅਸੀਂ ਇੱਕ ਵਿਅਕਤੀ ਜਿਹੜਾ ਕਾਬੂ ਵੀ ਕਰ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਕਿੱਥੇ ਪਏ ਸੀਗੇ?
ਉਰੇ ਪਏ ਤੇ ਜੀ, ਇਹ ਮੰਜੇ ਤੇ ਜੀ।
ਅੱਛਾ।
ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਬੰਨਿਆ ਹੋਇਆ ਸੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਪੂਰਾ ਮੂੰਹ ਲਪੇਟਿਆ ਸੀ ਅੰਦਰ, ਮਤਲਬ ਮੂੰਹ 'ਚ ਪਾਇਆ ਸੀ, ਖੂਨ ਦੇਖ ਸਕਦੇ ਹੋ ਤੁਸੀਂ। ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ ਜੀ ਉਹਨਾਂ ਨੂੰ ਤੇ ਉਹਨਾਂ ਦੇ ਦੋਨੇ ਹੱਥ ਪਿੱਛੇ ਕਰਕੇ।
ਮਾਤਾ ਦੀ ਕਿੰਨੀ ਕੁ ਉਮਰ ਆ ਮਾਤਾ ਜੀ ਦੀ?
ਮਾਤਾ ਜੀ ਦੀ 70 ਸਾਲ ਉਮਰ ਹੈ ਜੀ।
ਅੱਛਾ ਅੱਛਾ।
ਹਾਂਜੀ।
ਤੇ ਦੂਜੇ ਬ੍ਰਦਰ ਦੇ ਜਿਹਨੇ ਸੱਟਾਂ ਲੱਗੀਆਂ, ਉਹਦੀ ਕਿੰਨੀ ਉਮਰ ਹੈ?
ਬ੍ਰਦਰ ਨੇ ਜੀ, ਉਹੀ 27 ਸਾਲ ਦੀ ਉਮਰ ਹੈ ਜੀ ਉਹਦੀ।